amritsar ਨੇੜਲੇ ਇਤਿਹਾਸਕ ram tirath ਮੰਦਰ ਦੇ ਕਬਜ਼ੇ ਨੂੰ ਲੈ ਕੇ ਦੋਹਾਂ ਧਿਰਾਂ ਦੇ ਵਿਚਾਲੇ ਵਿਵਾਦ ਅਜੇ ਵੀ ਜਾਰੀ ਹੈ। ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ ਪੁਲਿਸ ਮਹੰਤਾਂ ਨੂੰ ਕਬਜ਼ਾ ਦਿਵਾਉਣ ਦੀ ਕੋਸ਼ਿਸ਼ ਕਰੇਗੀ। ਹਾਈ ਕੋਰਟ ਨੇ amritsar ਪੁਲਿਸ ਨੂੰ ਅੱਜ ਯਾਨੀ ਕਿ ਅੱਠ ਸਤੰਬਰ ਤੱਕ ਕਬਜ਼ਾ ਦਵਾ ਕੇ ਰਿਪੋਰਟ ਸੌਂਪਣ ਦੇ ਹੁਕਮ ਦਿੱਤੇ ਸੀ। ਉਧਰ valmiki ਸਮਾਜ ਇਸ ਕਾਰਵਾਈ ਦੇ ਵਿਰੁੱਧ ਪ੍ਰਦਰਸ਼ਨ ਕਰਨ ਦੀ ਤਿਆਰੀ ਦੇ ਵਿੱਚ ਹੈ। ram tirath ਮੰਦਰ ਦੇ ਕਬਜ਼ੇ ਨੂੰ ਲੈ ਕੇ ਪਿਛਲੇ ਤੇਈ ਸਾਲਾਂ ਤੋਂ ਵਿਵਾਦ ਇਸੇ ਤਰ੍ਹਾਂ ਚੱਲ ਰਿਹਾ ਹੈ। mahant ਤੇ valmiki ਸਮਾਜ ਦੋਵੇਂ ਧਿਰਾਂ ਮੰਦਰ ਤੇ ਆਪੋ ਆਪਣਾ ਹੱਕ ਜਤਾ ਰਹੀਆਂ ਨੇ। ਮਾਮਲੇ ਵਿੱਚ ਹੇਠਲੀ ਅਦਾਲਤ ਨੇ ਮਹੰਤਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਸੀ। ਫੈਸਲੇ ਦੇ ਖਿਲਾਫ valmiki ਸਮਾਜ ਵੱਲੋਂ ਹਾਈ ਕੋਰਟ 'ਚ ਚੁਣੌਤੀ ਦਿੱਤੀ ਗਈ। ਹਾਈ ਕੋਰਟ ਨੇ ਵੀ ਮਹੰਤਾਂ ਦੇ ਹੱਕ ਵਿੱਚ ਫੈਸਲਾ ਸੁਣਾਇਆ। ਮੰਦਰ ਤੇ ਮਹੰਤਾਂ ਨੂੰ ਕਬਜ਼ਾ ਦਿਵਾਉਣ ਦੇ ਲਈ ਪੁਲਿਸ ਇੱਕੀ ਵਾਰ ਕੋਸ਼ਿਸ਼ ਕਰ ਚੁੱਕੀ ਹੈ, ਪਰ valmiki ਸਮਾਜ ਦੇ ਵਿਰੋਧ ਕਾਰਨ ਇਹ ਕੋਸ਼ਿਸ਼ ਨਾਕਾਮ ਹੀ ਰਹੀ। ਅੱਜ ਡਿਪਟੀ ਕਮਿਸ਼ਨਰ ਦੇ ਨਾਲ ਮੀਟਿੰਗ ਵੀ ਹੋ ਰਹੀ ਹੈ ਤਾਂ ਕਿ ਕੋਈ ਨਾ ਕੋਈ ਸਾਰਥਕ ਸਿੱਟਾ ਇਸ ਮਾਮਲੇ ਸੰਬੰਧੀ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇ। ਦੋਹਾਂ ਧਿਰਾਂ ਨੂੰ ਇਹ ਕਿਹਾ ਜਾ ਰਿਹਾ ਕਿ ਸ਼ਾਂਤੀਪੂਰਵਕ ਤਰੀਕੇ ਨਾਲ ਇਸ ਵਿਵਾਦ ਦਾ ਹੱਲ ਲੱਭਿਆ ਜਾਏ। ਇਸ ਤੋਂ ਪਹਿਲਾਂ ਸਰਕਾਰ ਦੇ ਨਾਲ ਬੈਠਕ ਵੀ ਹੋ ਚੁੱਕੀ ਹੈ, ਜੋ ਕਿ ਬੇਨਤੀਜਾ ਰਹੀ। ਬੀਤੇ ਦਿਨ ਸਰਕਾਰ ਦੇ ਨਾਲ ਦੋਵਾਂ ਧਿਰਾਂ ਦੀ ਬੈਠਕ ਹੋਈ ਸੀ, ਪਰ ਕੋਈ ਸਾਰਥਕ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਆਇਆ। ਰਾਜੀਵ ਸ਼ਰਮਾ ਸਾਡੇ ਨਾਲ ਜੁੜੇ ਹੋਏ ਨੇ। ਰਾਜੀਵ, ਇਸ ਵੇਲੇ ਤਾਜ਼ਾ ਹਾਲਾਤ ਕਿਸ ਤਰ੍ਹਾਂ ਦੇ ਨੇ?
ਜੀ, ਤਾਜ਼ਾ ਹਾਲਾਤਾਂ ਦੀ ਗੱਲ ਕਰੀਏ ਤਾਂ ਮੰਦਿਰ ਦੇ ਆਲੇ ਦੁਆਲੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਆਲਾ ਜੋ ਅਧਿਕਾਰੀ ਹਨ ਪੁਲਿਸ ਦੇ, ਉਹ ਵੀ ਇੱਥੇ ਮੌਜੂਦ ਹਨ ਮੌਕੇ ਤੇ, ਔਰ ਜੋ ਕੋਰਟ ਵੱਲੋਂ ਬੈਲਫ ਜਿਸ ਜਿਸ ਤੇ ਇਹ ਕਬਜ਼ਾ ਜੋ ਹੈ ਕਰਵਾਉਣਾ ਹੈ ਮਹੰਤਾਂ ਦੇ ਹੱਕ ਦੇ ਵਿੱਚ ਪੁਲਿਸ ਦੀ ਮਦਦ ਦੇ ਨਾਲ, ਉਹ ਵੀ ਪਹੁੰਚ ਚੁੱਕਾ, ਔਰ ਕੁਝ ਹੀ ਸਮੇਂ ਦੇ ਵਿੱਚ ਹੋ ਸਕਦਾ ਕਿ ਕੋਈ ਨਾ ਕੋਈ ਕਾਰਵਾਈ ਜੋ ਹੈ ਪੁਲਿਸ ਵੱਲੋਂ ਕੀਤੀ ਜਾ ਸਕਦੀ ਹੈ। ਪਰ ਜੇਕਰ ਅਸੀਂ ਗੱਲ ਕਰੀਏ ਦੋਵਾਂ ਧਿਰਾਂ ਦੀ, ਤਾਂ ਜੋ ਵਾਲਮੀਕ ਸਮਾਜ ਦੇ ਲੋਕ ਹਨ ਉਹ ਮੰਦਿਰ ਦੇ ਅੰਦਰਲੇ ਪਾਸੇ ਹਨ ਔਰ ਲਗਾਤਾਰ ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਔਰ ਜੋ mahant ਹਨ ਉਹ ਜੋ ਇਸ ਵੇਲੇ ਉਹਨਾਂ ਦੀ ਮੀਟਿੰਗ ਚੱਲ ਰਹੀ ਸੀ ਡੀਸੀ ਦੇ ਨਾਲ, amritsar ਦੇ ਡਿਪਟੀ ਕਮਿਸ਼ਨਰ ਜੋ ਹਨ ਉਹਨਾਂ ਦੇ ਨਾਲ, ਔਰ ਉਹ ਮੀਟਿੰਗ ਖਤਮ ਹੋਣ ਤੋਂ ਬਾਅਦ ਉਹ ਇੱਥੇ ਪਹੁੰਚਣਗੇ ਔਰ ਫਿਰ ਹੋ ਸਕਦਾ ਹੈ ਕਿ ਜੋ ਕਬਜ਼ੇ ਦੀ ਕਾਰਵਾਈ ਜੋ ਹੈ ਪ੍ਰਸ਼ਾਸਨ ਵੱਲੋਂ ਸ਼ੁਰੂ ਕੀਤੀ ਜਾਵੇ।